ਜੀਵਨ ਦੀ ਜੇ ਮੋਟੀ ਜਿਹੀ ਚੀਜ਼ ਸਮਝੀਏ, ਇਸ ਜਗਤ ਤੇ ਜਿਵੇਂ ਆਉਂਦਿਆਂ ਵੀ ਫੌਜਾਂ ਨਾਲ ਲੱਗੇ ਸੀ, ਜਿਵੇਂ ਮਹਾਰਾਜ ਜੀ ਕਲਗੀਧਰ ਪਾਤਸ਼ਾਹ ਜੀ ਕਹਿੰਦੇ ਨੇ ਨਾ ਕਿ ਮੈਂ ਹੂੰ ਪਰਮ ਪੁਰਖ ਕੋ ਦਾਸਾ, ਦੇਖਣ ਆਇਓ ਜਗਤ ਤਮਾਸ਼ਾ। ਅਸੀਂ ਵੀ ਪਿਆਰੇ ਜੀ ਦੇ ਪੁੱਤ ਬਣ ਕੇ, ਦਾਸ ਬਣ ਕੇ, ਆਸ਼ਿਕ ਬਣ ਕੇ ਇਸ ਜਗਤ ਦਾ ਤਮਾਸ਼ਾ ਹੀ ਦੇਖਣ ਆਏ ਬਸ। ਤਮਾਸ਼ੇ ਦੇ ਵਿੱਚ ਉਹ ਕਿਤੇ ਕੁਝ ਬਣਿਆ, ਕਿਤੇ ਕੁਝ ਬਣਿਆ, ਕਿਤੇ ਕਮਲਾ, ਕਿਤੇ ਰਮਲਾ, ਕਿਤੇ ਸਿਆਣਾ, ਹਨਾ, ਕਿਤੇ ਫੁੱਲ ਏ, ਕਿਤੇ ਕੰਡਾ ਏ, ਕਿਤੇ ਮਿੱਠਾ ਏ, ਕਿਤੇ ਗਰਮ ਏ, ਕਿਤੇ ਮਿਠਾਸ ਭਰ ਕੇ ਬੈਠਾ, ਕਿਤੇ ਕੌੜਾ ਬਣ ਕੇ ਬੈਠਾ। ਇਹ ਸਭ ਉਹਦੇ ਰੰਗ ਨੇ। ਤੇ ਇਹੋ ਹੀ ਜਿਹੜਾ ਤਮਾਸ਼ਾ ਏ, ਇਹ ਜਰੇ ਜਰੇ ਚ ਉਹਨੂੰ ਰਚੇ ਨੂੰ ਵੇਖਣਾ। ਇਹਦੇ ਵਿੱਚ ਚੱਲਦੇ ਆ, ਸਿਰਫ ਦੇਖਣ ਵਾਲੇ ਬਣ ਜਾਓ ਕਿ ਮੈਂ ਦੇਖਣਾ ਏ ਤੇ ਮੰਨਣਾ ਏ ਬਸ। ਕੋਈ ਪਿਆਰ ਕਰਦਾ ਏ ਤੇ ਮਾਣ ਲਓ, ਦੇਖ ਲਓ ਤੇ ਮਾਣ ਲਓ। ਕੋਈ ਕ੍ਰੋਧ ਕਰਦਾ ਏ ਤੇ ਉਹਨੂੰ ਵੀ ਦੇਖ ਲਓ ਤੇ ਮਾਣ ਲਓ। ਕੋਈ ਆਪਣਾਪਨ ਜਤਾਉਂਦਾ ਏ ਕਿਸੇ ਰੰਗ 'ਚ ਬੈਠਾ ਤੇ ਮਾਣ ਲਓ। ਕਿਤੇ ਜਾਣ ਕੇ ਰੁੱਸਿਆ ਫਿਰਦਾ ਏ, ਨਫ਼ਰਤ ਕਰਦਾ ਏ ਤੇ ਉਹਨੂੰ ਵੀ ਮਾਣ ਲਓ। ਕਿੱਡੀ ਸੋਹਣੀ ਬਾਤ। ਸਾਰੀ ਖੇਡ ਇਦਾਂ ਹੀ ਹੈ। ਭਗਤ ਕਬੀਰ ਜੀ ਬਹੁਤ, ਭਗਤ ਜਨ ਬਹੁਤ ਇਹ ਇਹ ਰੰਗ ਨੂੰ ਕਮਾਉਂਦੇ ਸੀ, ਹਨਾ। ਉਹ ਵੇਖੋ ਮਹਾਰਾਜ ਜੀ ਕਹਿ ਦਿੰਦੇ, ਮਤਾ ਕਰੇ ਪੱਛਮ ਕੀ ਤਾਈ ਪੂਰਬ ਹੀ ਲੈ ਜਾ। ਮਹਾਰਾਜ ਮੈਂ ਤੇ ਮਤਾ ਕੀਤਾ ਹੀ, ਫੈਸਲਾ ਕੀਤਾ ਸੀ ਵੀ ਮੈਂ ਪੱਛਮ ਨੂੰ ਜਾਣਾ, ਵੈਸਟ ਨੂੰ, ਪਰ ਤੂੰ ਵੇਲਾ ਮੈਨੂੰ ਪੂਰਬ ਨੂੰ ਲੈ ਜਾਣਾ। ਉਹ ਰੋਂਦੇ ਥੋੜੀ ਕਿਤੇ ਪੂਰਬ ਜਾਣ ਲੱਗੇ। ਜੇ ਮਹਾਰਾਜ ਜੀ ਕਹਿੰਦੇ ਨੇ ਕਿ ਕਬੀਰ ਜੋ ਮੈਂ ਚਿਤਵੂੰ ਨਾ ਕਰੇ, ਮੈਂ ਜਿੰਨਾ ਮਰਜ਼ੀ ਚਿੰਤਨ ਕਰਾਂ, ਚਿਤਵਨ ਕਰਾਂ ਵੀ ਇਦਾਂ ਕਰੂੰਗਾ, ਇਦਾਂ ਕਰੂੰਗਾ, ਉਹ ਖਸਮ ਉਦਾਂ ਕਰਦਾ ਨਹੀਂ। ਜੋ ਮੈਂ ਚਿਤਵੂੰ ਨਾ ਕਰੇ, ਕਿਆ ਮੇਰੇ ਚਿਤਵੇ ਹੋਏ, ਆਪਣਾ ਚਿਤਵਿਆ ਹਰ ਕਰੇ ਜੋ ਮੇਰੇ ਚਿੱਤ ਨਾ ਹੋਵੇ। ਜਿਹੜਾ ਮੇਰੇ ਚਿੱਤ ਚੇਤੇ ਚ ਨਹੀਂ ਨਾ ਹੁੰਦਾ, ਇਹ ਉਹ ਕਰਦਾ। ਆਪ ਜੀ ਜੀਵਨ ਦਾ ਇਹ ਰੰਗ ਸਮਝ ਲਓ, ਸਿੰਪਲ ਜਿਹਾ, ਕਿ ਮਹਾਰਾਜ ਜੀ ਦੇ ਰੰਗਾਂ ਨੂੰ ਮੰਨਣਾ ਏ, ਉਸ ਨੂੰ ਸਾਰੇ ਰੰਗ 'ਚ ਤਮਾਸ਼ੇ ਕਰਦਾ, ਰੰਗ ਤਮਾਸ਼ੇ ਕਰਦਾ ਮੰਨਣਾ ਏ। ਤੇ ਇਸ ਖੇਡ ਦੇ ਵਿੱਚ ਜੋ ਪਾਕ ਖੇਡ ਏ, ਸੋਹਣੀ ਖੇਡ ਏ, ਜੋ ਮਹਾਰਾਜ ਜੀ ਨੂੰ ਭਾਉਂਦੀ ਖੇਡ ਏ, ਉਹਦੀ ਫੈਸਲੇ ਕਰਨੇ, ਉਹ ਡਿਸੀਜਨ ਲੈਣੇ। ਪਰ ਜੇ ਉਹ ਡਿਸੀਜਨ ਬਦਲ ਵੀ ਦਵੇ ਤੇ ਉਹਨੂੰ ਵੀ ਮੰਨਣਾ ਬਸ। ਵੇਖ ਜਗਤ ਤਮਾਸ਼ਾ ਏ, ਬਸ ਇਹ ਸਮਝ ਲਓ ਤੇ ਗ੍ਰਸਤ ਮਾਰਗ ਆਪੇ ਸਹੀ ਹੋ ਜਾਣਾ। ਗ੍ਰਸਤ ਮਾਰਗ ਕੀ ਸਾਰੇ ਹੀ ਆਪੇ ਸਹੀ ਹੋ ਜਾਣਾ, ਕੁਝ ਵੀ ਨਹੀਂ ਬਚਣਾ ਜਿਹੜਾ ਬੁਰਾ ਰਹਿ ਜਾਣਾ।
ਸਭ ਤੋਂ ਜ਼ਰੂਰੀ ਹੈ ਕਿ ਇੱਥੇ ਜਿਹੜਾ ਅਸੀਂ ਕਰਤਾ ਬਣ ਕੇ ਜੀਨੇ ਆ ਨਾ, ਉਹ ਦਿੱਕਤ ਹੈ। ਪਤਨੀ ਕਰਤਾ ਬਣੇ ਤੇ ਪਤਨੀ ਦੇ ਝੋਲੀ ਦੁੱਖ ਪੈਂਦਾ, ਕਿਉਂਕਿ ਜੇ ਕਰਤਾ ਤੁਸੀਂ ਜੇ ਤੇ ਭੋਗਤਾ ਵੀ ਤੁਸੀਂ ਜੇ। ਜੇ ਕਰਤਾ ਬਣੇ ਹੋ ਤੇ ਫਿਰ ਭੋਗਣ ਨੂੰ ਵੀ ਤਿਆਰ ਹੋ ਜਾਓ, ਕਿਉਂਕਿ ਭੋਗਣਾ ਵੀ ਕਰਤੇ ਨੂੰ ਪੈਣਾ। ਕਰਤੇ ਤੋਂ ਬਿਨਾਂ ਭੋਗਤਾ ਨਹੀਂ ਹੁੰਦਾ। ਤੁਸੀਂ ਕਰਤਾ ਨਾ ਬਣੋ, ਤੁਸੀਂ ਸਿਰਫ ਤਮਾਸ਼ਾ ਦੇਖੋ, ਖੇਡ ਖਿਡਾਰੀ ਬਣੋ, ਕਰਤਾ ਨਾ ਬਣੋ। ਖੇਡੋ ਖੇਡ ਜਿੱਦਾਂ ਦੀ ਗਾੜੀ ਪ੍ਰਗਟ ਹੁੰਦੀ ਉਹਨੂੰ ਖੇਡ ਲਓ। ਪਰ ਜੇ ਕਰਤਾ ਬਣੋਗੇ, ਪਤੀ ਦਾ ਜੀ ਕਰਦਾ ਮੈਂ ਕਰਤਾ ਬਣਾ, ਪਤਨੀ ਦਾ ਜੀ ਕਰਦਾ ਮੈਂ ਬਣਾ, ਫਿਰ ਜੇ ਕਰਤਾ ਤੁਸੀਂ ਤੇ ਭੋਗਤਾ ਵੀ ਭਾਈ ਤੁਸੀਂ। ਬੜੀ ਸਿੱਧੀ ਜੀ ਖੇਡ। ਇਹ ਕਰਕੇ ਕਰਤਾ ਨਾ ਬਣੋ, ਖਿਡਾਰੀ ਬਣੋ, ਖੇਡੋ ਰੀਝ ਨਾਲ, ਦੇਖੋ ਉਸ ਦੇ ਜਗਤ ਦੇ ਤਮਾਸ਼ੇ ਨੂੰ ਕਰ ਲਿਆ ਏਦਾਂ ਤੇ ਤੁਹਾਡੇ ਰੋਣੇ ਸਾਰੇ ਮੁੱਕ ਜਾਣੇ। ਆਹੀਂ ਭੈਣਾਂ ਨਾਲ ਹੱਸਣ ਦੇ ਹਾਂ ਆਉਂਦੇ ਆਹੀਂ ਕਿ ਵੀ ਉਹ ਨਾ ਇੱਥੇ ਅਮਰੀਕਾ ਹੀ ਤੇ ਉਹ ਸਿੰਘ ਨੇ ਗੱਡੀ ਚਲਾਉਣੀ ਤੇ ਇੱਦਾਂ ਸੇਵਾਵਾਂ ਦੇ ਕਾਰਜ ਚੱਲਦੇ। ਅੱਛਾ, ਉਹਨੇ ਮਹਾਰਾਜ ਜੀ ਦੀ ਲਾਗੇ ਗੱਲ ਸੁਣਦੇ ਸੁਣਦੇ ਨੇ ਇੰਨਾ ਮਸਤ ਹੋ ਜਾਣਾ, ਉਹਨੇ ਹਰ ਵਾਰ ਐਗਜ਼ਿਟ ਭੁੱਲ ਜਾਣਾ। ਅਸੀਂ ਫੇਰ ਅੱਗੋਂ ਯੂ ਟਰਨ ਮਾਰ ਮੂਰ ਕੇ ਫੇਰ ਆਉਣਾ, ਹੈ ਨਾ। ਤਿੰਨ ਚਾਰ ਦਿਨ ਇੱਦਾਂ ਹੀ ਚੱਲਦਾ ਰਿਹਾ ਤੇ ਚੌਥੇ ਪੰਜਵੇਂ ਦਿਨ ਦੀ ਬਾਤ ਹੈ ਤੇ ਸਾਨੂੰ ਕਹਿੰਦਾ ਖਾਲਸਾ ਜੀ, ਅਸੀਂ ਕਿਹਾ ਚੱਲੀਏ, ਤੇ ਸਾਨੂੰ ਕਹਿੰਦਾ ਖਾਲਸਾ ਜੀ ਵੀ ਆਹ ਪੰਜ ਮਿੰਟ ਦੀ ਤੇ ਵਾਟ ਹੈ, ਤੁਸੀਂ ਵੀਹ ਮਿੰਟ ਪਹਿਲਾਂ ਹੀ ਕਹੀ ਜਾਂਦੇ, ਹੈ ਨਾ। ਤੇ ਅਸੀਂ ਕਿਹਾ ਵੀ ਨਹੀਂ ਚੱਲੀਏ, ਟਾਈਮ ਲੱਗ ਜਾਣਾ। ਕਹਿੰਦੇ ਨਹੀਂ ਪੰਜ ਮਿੰਟ ਹੀ ਹੈ, ਮੈਂ ਜਾਣਾ ਲਾਗੇ ਹੀ ਘਰ। ਤੇ ਇਹਨੂੰ ਕਿਹਾ ਵੀ ਖਸਮਾ ਵੀਹ ਮਿੰਟ ਤੇਰੇ ਵੀ ਤੇ ਪੰਦਰਾਂ ਨਾਲ ਹੈਗੇ ਨਾ, ਜਿਹੜਾ ਉੱਤੋਂ ਗੇੜਾ ਗੂੜਾ ਮਰਾਉਣਾ ਕਿਉਂ ਨਹੀਂ ਮਰਾਉਣਾ, ਹੈ ਨਾ।
ਜਿਹੜਾ ਘੁੰਮ ਕੇ ਆਉਣਾ।
ਤੇ ਫਿਰ ਜਿਉਂ ਅਸੀਂ ਵੀ ਹੱਸ ਹੱਸਦੇ ਹੱਸਦੇ ਕਿਹਾ, ਉਹ ਵੀ ਜਿਉਂ ਹੱਸਣ ਲੱਗਾ। ਤੇ ਅਸੀਂ ਭੈਣਾਂ ਨਾਲ ਲੱਗੇ ਹਾਂ ਕਿ ਹੁਣ ਇਹੋ ਗੱਲ ਨੂੰ ਦੁੱਖ ਵੀ ਬਣਾਇਆ ਜਾ ਸਕਦਾ, ਰੋਣਾ ਵੀ ਬਣਾਇਆ ਜਾ ਸਕਦਾ ਵੀ ਯਾਰ ਇਹ ਬੜਾ ਇੱਕ ਟਾਈਮ ਵੇਸਟ ਕਰਦਾ, ਰੋਜ਼ ਰਾਹ ਭੁੱਲ ਜਾਂਦਾ, ਇਹਨੂੰ ਚਲਾਉਣੀ ਨਹੀਂ ਆਉਂਦੀ, ਇਹ ਧਿਆਨ ਨਹੀਂ ਰੱਖਦਾ। ਇਹੋ ਰੰਗ ਨੂੰ ਖੁਸ਼ੀ ਵੀ ਬਣਾਇਆ ਜਾ ਸਕਦਾ। ਆ ਹੁਣ ਅਸੀਂ ਖੁਸ਼ੀ ਬਣਾਇਆ ਤੇ ਆਖੋ ਤੁਹਾਨੂੰ ਖੁਸ਼ੀ ਨਾਲ ਦੱਸਣ ਦੇ, ਦੁੱਖ ਬਣਾਇਆ ਹੁੰਦਾ ਤੇ ਰੋਂਦੇ ਰਹਿਣਾ। ਤੁਹਾਡੇ ਹੱਥ 'ਚ ਜ਼ਿੰਦਗੀ ਨੂੰ ਦੁੱਖ ਬਣਾਉਣਾ ਕਿ ਆਨੰਦ ਬਣਾਉਣਾ ਕਿਸੇ ਹੋਰ ਦੇ ਹੱਥ 'ਚ ਨਹੀਂ ਹੈ, ਤੁਹਾਡੇ ਹੱਥ 'ਚ। ਗ੍ਰਸਤ ਮਾਰਗ ਜਿਹੜਾ ਹੈ ਨਾ, ਜਿੰਨਾ ਵੀ ਇਹ ਰਿਸ਼ਤੇ ਲਾ ਲਓ, ਕਰਮ ਲਾ ਲਓ, ਇਹ ਇੱਕ ਆਰਟ ਹੈ। ਸਭ ਚੀਜ਼ਾਂ ਆਰਟ ਨੇ। ਤੁਸੀਂ ਪ੍ਰਸ਼ਾਦਾ ਬਣਾਉਂਦੇ ਆ, ਆਰਟ ਇੱਕ। ਅੱਛਾ ਜੇ ਆਰਟ ਨਾ ਹੋਵੇ, ਅੱਛਾ ਜਿਹਦੇ ਕੋ ਆਰਟ ਹੁੰਦਾ ਹੈ ਉਹ ਚਾਅ ਨਾਲ ਪ੍ਰਸ਼ਾਦਾ ਬਣਾਉਂਦਾ, ਤੇ ਜਿਹਦੇ ਕੋ ਆਰਟ ਨਹੀਂ ਹੁੰਦਾ ਉਹ ਬੋਝ ਤਲੇ ਬਣਾਉਂਦਾ, ਉਹਦੇ ਵਾਸਤੇ ਦੁੱਖ ਹੈ। ਹੁਣ ਇਹ ਸਮਝੀ ਜਾਏ, ਤੁਹਾਨੂੰ ਕਿਸੇ ਨਾਲ ਗੱਲ ਕਰਨੀ ਪਵੇ, ਤੇ ਜੇ ਤੁਹਾਡੇ ਕੋਲ ਆਰਟ ਨਹੀਂ ਹੈਗਾ ਉਹਨੂੰ ਕਨਵਿੰਸ ਕਰਨ ਦਾ ਜਾਂ ਉਹ ਰੰਗ ਦਾ, ਕਨਵਿੰਸਿੰਗ ਪਾਵਰ ਨਹੀਂ ਤੁਹਾਡੇ ਕੋਲ ਹੈਗੀ, ਉਹ ਆਰਟ ਨਹੀਂ ਹੈਗਾ, ਤੇ ਤੁਹਾਨੂੰ ਗੱਲ ਕਰਨ ਲੱਗਿਆ ਸਟ੍ਰੈਸ ਹੋ ਜਾਣੀ ਦੂਜੇ ਨਾਲ, ਦੁੱਖ ਹੋ ਜਾਣਾ। ਪਰ ਜੇ ਤੁਹਾਨੂੰ ਆਉਂਦਾ ਹੈ, ਤੁਹਾਨੂੰ ਮਾਣ ਹੈ ਵੀ ਗੱਲ ਹੀ ਕੋਈ ਨਹੀਂ ਆ ਗਈ, ਮੈਂ ਗੱਲ ਕਰ ਲੈਣੀ, ਤੇ ਤੁਸੀਂ ਚਾਈਂ ਚਾਈਂ ਕਰ ਲੈਣੀ। ਤੁਹਾਡੀ ਖੁਸ਼ੀ ਤੇ ਤੁਹਾਡਾ ਦੁੱਖ ਤੁਸੀਂ ਬਣਾਉਣਾ ਹੈ, ਪਰ ਉਹਦੇ 'ਚ ਵੀ ਕਾਬਲੀਅਤ ਜ਼ਰੂਰ ਜਿਹੜੀ ਹੈ ਉਹ ਮਾਇਨੇ ਰੱਖਦੀ। ਇਸ ਕਰਕੇ ਸਿੱਖ ਬਣੋ, ਹਰ ਚੀਜ਼ ਨੂੰ ਸਿੱਖੋ, ਕਿਹੜੇ ਬੋਲ ਬੋਲਣੇ, ਕਿੱਦਾਂ ਕਰਨੀ, ਸੁਣਨੀ। ਆਹ ਸੁਣਨ ਦਾ ਤੁਹਾਨੂੰ ਆਰਟ ਹੋਵੇ ਤੇ ਤੁਹਾਡੇ ਲਾਗੇ ਜਿਹਨੂੰ ਮਰਜ਼ੀ ਬਣਾ ਦਿਓ, ਤੁਸੀਂ ਸਾਰਿਆਂ ਦੀ ਸੁਣ ਲੈਣੀ। ਤੇ ਤੁਹਾਡੇ ਕੋਲ ਆਰਟ ਨਹੀਂ ਹੈ ਸੁਣਨ ਦਾ, ਤੁਸੀਂ ਲਿਸਨਰ ਗੁੱਡ ਨਹੀਂ ਹੈਗੇ, ਤੇ ਤੁਸੀਂ ਜਿਹੜਾ ਇਹ ਤੁਸੀਂ ਚੁਣ ਲੈਣੇ ਕਿ ਨਹੀਂ, ਆਹ ਜਿਹੜੇ ਮੇਰੇ ਕੰਮ ਦੇ ਬੰਦੇ ਆ ਨਾ ਚਾਰ ਕੁ ਜਾਣੇ, ਇਹਨਾਂ ਨੂੰ ਮੈਂ ਸੁਣ ਸਕਦਾ। ਦੂਜਿਆਂ ਦੂਜੀ ਕੋਈ ਗੱਲ ਕਰੂਗਾ ਤੇ ਤੁਹਾਡਾ ਦੁੱਖ ਆ, ਰੋਣੇ ਨੇ ਤੁਹਾਡੇ ਮੇਰੇ। ਸਿੱਧੀਆਂ ਸਿੱਧੀਆਂ ਜਿਹੀਆਂ ਗੱਲ। ਸਿੱਖੀ ਕੀ ਇਹ ਸਿੱਖਣਾ, ਇਹ ਆਰਟ ਹੈ, ਹਰ ਚੀਜ਼ ਆਰਟ ਹੈ, ਬੋਲਣਾ ਆਰਟ ਹੈ, ਸੌਣਾ ਆਰਟ ਹੈ, ਅੱਛਾ ਖਾਂਦੇ ਹੋਏ ਵੀ ਆਰਟ ਹੈ। ਖਾਣਾ ਖਾਣਾ ਤੇ ਖਾਣਾ ਬਣਾਉਣਾ, ਹਰ ਚੀਜ਼ ਨਿੱਕੀ ਜਿਹੀ ਇੱਕ ਚੀਜ਼ ਲੈਣੇ ਘਰਾਂ 'ਚ ਹੀ ਹੈ ਤੁਹਾਡੇ। ਆਖੋ ਜਿਹੜੀਆਂ ਸਾਡੀਆਂ ਪੁਰਾਣੀਆਂ ਮਾਤਾਵਾਂ ਹੁੰਦੀਆਂ ਸੀ ਨਾ, ਉਹਨਾਂ ਤੇ ਇਹ ਆਰਟ ਹੁੰਦਾ ਸੀ। ਉਹਨਾਂ ਨੂੰ ਪਤਾ ਸੀ ਕਿ ਜੇ ਆਲੂਆਂ ਦੀ ਸਬਜ਼ੀ ਬਣਾਉਣੀ ਤੇ ਨਾਲ ਇੰਨਾ ਅਦਰਕ ਤੇ ਇੰਨਾ ਲਸਣ ਪਾਉਣਾ ਪੈਣਾ, ਤਾਂ ਇਹਦੀ ਬਾਤ ਕੱਟੀ ਜਾਣੀ, ਤੇ ਨਹੀਂ ਤੇ ਇਹਨੇ ਬਾਈ ਕਰਨੀ। ਆਰਟ ਹੀ ਨਾ ਇੱਕ। ਤੇ ਅੱਜ ਜਿਹੜਾ ਅੱਜ ਆਰਟ ਨਹੀਂ ਹੈਗਾ, ਅਸੀਂ ਅਦਰਕ ਖਾ ਖਾ ਕੇ ਹੀ ਗਰਮੀ ਕਰਾ ਕੇ ਬੈਠੇ ਬਹੁਤੇ ਜਾਣੇ। ਅੱਜ ਦਾ ਤੇ ਸਾਡਾ ਇਹ ਹਾਲ ਹੈ ਵੀ ਸਾਨੂੰ ਕੋਈ ਦੱਸ ਦੇ ਵੀ ਇਹ ਚੰਗੀ ਚੀਜ਼ ਹੈ ਤੇ ਅਸੀਂ ਓਨਾ ਚਿਰ ਖਾਂਦੇ ਜਿੰਨੀ ਦੇਰ ਤੱਕ ਖੁਦ ਤੋਂ ਕੋਈ ਬਿਮਾਰੀ ਨਾ ਲੱਗ ਜੇ। ਸਾਡਾ ਇਹ ਹਾਲ ਹੈ ਅੱਜ ਕੱਲ੍ਹ। ਇਹ ਆਰਟ ਹੈ, ਹਨਾ, ਰਿਸ਼ਤਾ ਨਿਭਾਉਣਾ ਇੱਕ ਆਰਟ ਹੈ। ਆਹ ਹੁਣ ਤੁਹਾਡੀਆਂ ਧੀਆਂ ਨੇ, ਇਹਨਾਂ ਨੂੰ ਆਰਟ ਸਿਖਾਓ ਰਿਸ਼ਤੇ ਨਿਭਾਉਣ ਦਾ। ਮਤਲਬ ਇਹਨਾਂ ਨੂੰ ਇੰਨਾ ਕੌਨਫੀਡੈਂਸ ਵੀ ਲੈ ਗੱਲ ਹੀ ਕੋਈ ਨਹੀਂ, ਉੱਥੇ ਸਹੁਰੇ ਪਰਿਵਾਰ 'ਚ ਕਿੰਨੇ ਕੁ ਜੀ, ਮੈਂ ਸਾਰਿਆਂ ਨਾਲ ਕਰ ਲੈਣੀ, ਬਣਾ ਲੈਣੀ ਗੱਲ।